ਜਦੋਂ ਆਪ ਕੁਝ ਲਿਜਾਣਾ ਹੋਵੇ। ਹੁਣ ਪਾਸੇ ਕਰਦਾ ਫਿਰਦਾ ਕਿ ਨਹੀਂ ਲਾਲਚ ਨੂੰ? ਉਹ ਤੇਰੇ ਨੂੰ ਭਲਾ ਢਿੱਡ ਕਿੱਡਾ ਤੇਰਾ ਓਏ।
ਵੀਰ ਜੀ, ਮੇਰੇ ਨਾਲ ਪਹਿਲਾਂ ਮੇਰੀ ਪਛਾਣ ਪਹੁੰਚ ਜਾਂਦੀ ਅਗਲੇ ਥਾਂ ਤੇ। ਓਏ ਛੱਡ ਦੇ ਉਹਨੂੰ, ਛੱਡ ਦੇ। ਤੇਰਾ ਤੇਰਾ ਇਹ ਹੀ ਮਸਲਾ ਰਹਿੰਦਾ, ਤੇਰਾ ਸਾਡੇ ਨਾਲ ਵੀ ਲੜਾਈ ਰਹਿੰਦੀ, ਤੇਰੀ ਹੁਣ ਮੱਝ ਨਾਲ ਵੀ ਲੜਾਈ ਆ। ਲੈ ਦੱਸ, ਦਾਣਾ ਤਾਂ ਉਹਨੇ ਖਾਣਾ ਹੀ ਆ, ਅਗਲੀ ਤੇਰੇ ਵੱਖੀ ਚ ਆ।
ਕੋਈ ਗੱਲ ਸੱਚੀ ਨਹੀਂ ਗੀ।
ਆਹੋ, ਉਹ ਕਹਿੰਦੀ ਕਰੋ ਪਾਸੇ ਬੀਬੀ ਨੂੰ, ਮੈਂ ਦਾਣਾ ਖਾਣਾ, ਡੰਡਾ ਲੈ ਕੇ ਏਡਾ। ਹੁਣ ਸੁੱਖ ਦਾ ਸਾਹ ਆਇਆ ਨਾ ਤੈਨੂੰ?
ਨਹੀਂ ਤੇ ਤੈਨੂੰ।
ਤੂੰ ਕਿੱਧਰ ਲੱਗ ਕੇ ਆ ਗਈ ਐ? ਨੂੰ ਲੈ ਕੇ ਜਾਵਾਂਗੇ ਮੰਡੀ ਕਨੇ। ਸਹੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਆ ਜਾਂਦਾ ਗਾ ਨਾਲ।
ਬੈਠੀ ਨੂੰ ਢੁੱਡ ਮਾਰੀ ਜਾਂਦੀ ਮਾਤਾ, ਕਹਿੰਦੀ ਪਰੇ ਹੋ, ਸਾਈਡ ਤੇ ਹੋ ਮਾੜਾ ਜਿਹਾ, ਉਹਨੇ ਦਾਣਾ ਖਾਣਾ ਹੀ।
ਸਾਈਡ ਤੇ ਕਿਉਂ ਦਾਣਾ ਖਾਈ ਜਾਂਦੀ ਆ।
ਤੇਰਾ ਤੇਰਾ ਇਹ ਹੀ ਮਸਲਾ ਰਹਿੰਦਾ, ਤੇਰਾ ਸਾਡੇ ਨਾਲ ਵੀ ਲੜਾਈ ਰਹਿੰਦੀ, ਤੇਰੀ ਹੁਣ ਮੱਝ ਨਾਲ ਵੀ ਲੜਾਈ ਆ। ਲੈ ਦੱਸ, ਦਾਣਾ ਤਾਂ ਉਹਨੇ ਖਾਣਾ ਹੀ ਆ, ਅਗਲੀ ਤੇਰੇ ਵੱਖੀ 'ਚ ਜਦੋਂ ਸਿੰਗ ਮਾਰੂਗੀ ਉਦੋਂ ਪਰੇ ਹੋਏਗੀ ਹੈਂ?
ਤੁਹਾਨੂੰ ਵੀ ਉਦੋਂ ਹੀ ਪਤਾ ਲੱਗੂਗਾ।
ਆਹੋ, ਉਹਦੇ ਦਾਣੇ ਦੇ ਅੱਗੇ ਬੈਠੀ ਆ, ਉਹ ਮੂੰਹ ਵੱਲ ਵੇਖੀ ਜਾਂਦੀ, ਕਹਿੰਦੀ ਹਟ ਜਾ। ਮੱਝੇ ਮੰਮੀ ਨੂੰ ਪਾਸੇ ਕਰ ਦਈਏ, ਕਰ ਦਈਏ ਪਾਸੇ ਮੰਮੀ ਨੂੰ।
ਦਾਣਾ ਤੈਨੂੰ ਨਹੀਂ ਮੈਂ ਕੋਈ ਵੀ ਕਹਿੰਦੀ।
ਉਹ ਕਹਿੰਦੀ ਕਰ ਦੋ।
ਇਹਦੇ ਭੌਂਕਣ ਆ ਜਾਂਦਾ ਸਵੇਰੇ।
ਉਹਨੇ ਸਿਰ ਲਾ ਕੇ ਦੱਸਿਆ ਵੀ ਆ ਵੀ ਗੱਲ ਸੱਚੀ ਆ।
ਕੋਈ ਗੱਲ ਸੱਚੀ ਨਹੀਂ ਗੀ।
ਆਹੋ, ਉਹ ਕਹਿੰਦੀ ਕਰੋ ਪਾਸੇ ਬੀਬੀ ਨੂੰ, ਮੈਂ ਦਾਣਾ ਖਾਣਾ, ਡੰਡਾ ਲੈ ਕੇ ਏਡਾ ਬੈਠੀ ਆ। ਡੰਡਾ ਵੇ ਕਿੱਡਾ ਮੋਟਾ ਲਈ ਫਿਰਦੀ, ਦੱਸਗਾ ਮੱਝ ਮਾਰਨੀ ਆ।
ਤੂੰ ਚਲਾ ਜਾ ਭੱਜ ਕੇ ਜੀ।
ਮੈਂ ਚੱਲ ਜਾਣਾ ਵਾ ਤੇ ਤੂੰ ਮੱਝ ਤੇ ਏਡਾ ਅਤਿਆਚਾਰ ਨਾ ਕਰ। ਮੱਝੇ ਸਹੀ ਅਤਿਆਚਾਰ ਕਰਦੀ ਨਾ ਤੇਰੇ ਤੇ ਮੰਮੀ। ਉਹ ਵੇਂਦੀ ਵਿਚਾਰੀ, ਉਹ ਨਾ ਬਾਦੀ ਆ, ਉਹ ਡਰਦੀ ਤੇਰੇ ਤੋਂ, ਉਹ ਡਰਦੀ ਤੇਰੇ ਤੋਂ, ਬੋਲਦੀ ਨਹੀਂ ਵਿਚਾਰੀ। ਮੱਝੇ ਟੈਨਸ਼ਨ ਨਾ ਲੈ, ਮੈਂ ਹੈਗਾ ਇੱਥੇ ਬੁੱਗੇ ਨਾਲ ਖੜਾ, ਤੂੰ ਖੁੱਲ ਕੇ ਬੋਲ ਜੇ ਕੋ ਬੋਲਣਾ ਚਾਹੁੰਦੀ ਆ ਤੇ।
ਤੂੰ ਤੇ ਭੌਂਕਣ ਨੂੰ ਆਇਆ।
ਆਹੋ, ਚਲੋ ਜੀ।
ਹੁਣ ਖੜੀ ਇੱਥੇ।
ਆ ਵੇਖ, ਹੁਣ ਵੇਖ ਉਹਨੇ ਸੁੱਖ ਦਾ, ਹੁਣ ਸੁੱਖ ਦਾ ਸਾਹ ਆਇਆ ਨਾ ਤੈਨੂੰ?
ਨਹੀਂ ਤੇ ਤੈਨੂੰ।
ਤੂੰ ਕਿੱਧਰ ਲੱਗ ਕੇ ਆ ਗਈ ਐ?
ਹਾਂ।
ਨਿੱਕੀਏ ਜੀਏ ਏ।
ਸਾਡੇ ਬੰਦਿਆਂ ਨੇ ਲਾਲਚ ਹੋਵੇ ਜਦੋਂ ਆਪ ਕੁਝ ਲਿਜਾਣਾ ਹੋਵੇ। ਹੁਣ ਪਾਸੇ ਕਰਦਾ ਫਿਰਦਾ ਕਿ ਨਹੀਂ ਲਾਲਚ ਨੂੰ? ਉਹ ਤੇਰੇ ਨੂੰ ਭਲਾ ਢਿੱਡ ਕਿੱਡਾ ਤੇਰਾ ਓਏ।
ਵੀਰ ਜੀ, ਮੇਰੇ ਨਾਲ ਪਹਿਲਾਂ ਮੇਰੀ ਪਛਾਣ ਪਹੁੰਚ ਜਾਂਦੀ ਅਗਲੇ ਥਾਂ ਤੇ, ਠੀਕ ਹੈ ਨਾ?
ਢਿੱਡ ਕਿੱਡਾ, ਹਾਏ।
This is my identify code number, barcode. ਤੂੰ ਕੀ ਲੱਭਦੀ ਆ? ਹੈਂ? ਮੈਲੋ ਮੈਲੋ ਮੈਲੋ, ਖਾਣ ਨੂੰ ਹੈ ਨਹੀਂ ਕੁਤਰੀ, ਖਾਣ ਨੂੰ ਕੋ ਹੈ ਨਹੀਂ ਮੇਰੇ ਕੋ ਅੱਜ। ਯੋ ਯੋ ਲੈ ਯੋ ਹੈ ਨਹੀਂ ਕੋ ਖਾਣ ਨੂੰ ਮੇਰੇ ਕੋ।
ਲੈ ਆ ਵਿਆਹ ਆ ਗਿਆ, ਆ ਗਿਆ ਪਾਗਲ। ਓਏ ਇਧਰ ਆ ਓਏ ਪਾਗਲਾ, ਉੱਲੂ ਬੰਦਾ, ਉੱਲੂ ਬੰਦਾ ਹਨਾ ਤੂੰ, ਸਾਰਿਆਂ ਨਾਲ ਤਗੜਾ ਉੱਲੂ ਬੰਦਾ। ਗੇੜੇ ਮੇਰੇ ਮੈਨੂੰ ਪਤਾ ਕਿਉਂ ਕੱਢਣ ਦੇ ਆ। ਵਿਆਹ ਗੰਦੀ ਬੜੀ, ਇਹਦਾ ਪੂਛ ਹੀ ਫੜ ਲੈਂਦੀ ਆਣ ਕੇ ਦੀ ਕਈ ਵਾਰੀ, ਬਾਲੀ ਭੈੜੀ ਐ। ਲੈ ਓਏ ਛੱਡ ਦੇ ਉਹਨੂੰ, ਛੱਡ ਦੇ, ਛੱਡ ਦੇ, ਗੱਲ ਹੀ ਨਹੀਂ ਮੰਨਦੀ ਵੇ ਕਿੱਡੀ ਢੀਠ ਆ ਤੂੰ। ਲਓ ਜੀ, ਝੋਨਾ ਹੁਣ ਆਪਾਂ ਰੱਖ ਲਿਆ ਦੋਵੇਂ ਢੇਰੀਆਂ ਵਿੱਚ, ਕਿ ਨਹੀਂ ਗੱਗੂ? ਜਿਹੜਾ ਹੁਣ ਆਪਣਾ ਝੋਨਾ ਘਰੇ ਆ, ਉਹਦਾ ਸਹੀ ਮੌਕਚਰ ਕਰਕੇ ਫੇਰ ਹੀ ਉਹਨੂੰ ਲੈ ਕੇ ਜਾਵਾਂਗੇ ਮੰਡੀ, ਕਿ ਨਹੀਂ? ਸਹੀ ਆ, ਸਹੀ ਆ, ਯੈਸ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।